ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਅਤੇ ਨਨਹੇ ਕਦਮ ਆਈਵੀਐਫ ਸੈਂਟਰ ਸਿਰਸਾ ਦੇ ਸਹਿਯੋਗ ਨਾਲ ਅੱਜ ਬੁਢਲਾਡਾ ਦੇ ਮੂਨ ਲਾਈਟ ਹਾਈ ਸਕੂਲ ਵਿਖੇ ਬੇ ਔਲਾਦ ਜੋੜਿਆਂ ਲਈ ਮੁਫਤ ਜਾਂਚ ਕੈਂਪ ਆਯੋਜਿਤ ਕੀਤਾ ਗਿਆ। ਇਹ ਖਾਸ ਮੁਹਿੰਮ ਬੇ ਔਲਾਦ ਜੋੜਿਆਂ ਦੀ ਮਦਦ ਕਰਨ ਦੇ ਉਦੇਸ਼ ਨਾਲ ਸ਼ੁਰੂ ਕੀਤੀ ਗਈ। ਕੈਂਪ ਵਿੱਚ ਮਾਹਿਰ ਡਾਕਟਰਾਂ ਨੇ ਲੋਕਾਂ ਦੀ ਜਾਂਚ ਕੀਤੀ ਅਤੇ ਉਹਨਾਂ ਨੂੰ ਵਰਤੋਂਯੋਗ ਸਲਾਹ ਮਸ਼ਵਰੇ ਦਿੱਤੇ।
ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਵੱਲੋਂ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਦੇ ਹੋਏ ਹਮੇਸ਼ਾ ਹੀ ਸਮਾਜ ਭਲਾਈ ਦੇ ਜਿਹੜੇ ਕੰਮ ਨੇ, ਉਹ ਪਿਛਲੇ ਕਈ ਸਾਲਾਂ ਤੋਂ ਕੀਤੇ ਜਾ ਰਹੇ ਨੇ, ਕੀਤੇ ਜਾਣਗੇ। ਜਿਹੜੀ ਇੱਕ ਬਹੁਤ ਵੱਡੀ ਸਮੱਸਿਆ ਜੋ ਸਾਡੇ ਬੱਚਿਆਂ ਦੇ ਵਿੱਚ ਇੱਕ ਮੂੰਹ ਅੱਡੀ ਖੜੀ ਹੈ ਤੇ ਜਿਸ ਸਮੱਸਿਆ ਵੱਲ ਕਿਸੇ ਵੀ ਸੰਸਥਾ ਦਾ ਧਿਆਨ ਨਹੀਂ ਗਿਆ, ਭਾਰਤ ਵਿਕਾਸ ਪ੍ਰੀਸ਼ਦ ਦੇ ਪ੍ਰਧਾਨ ਸ੍ਰੀ ਅਮਿਤ ਜਿੰਦਲ ਜੀ ਨੇ ਸਮੁੱਚੀ ਸੰਸਥਾ ਦਾ ਧਿਆਨ ਇਸ ਸਮੱਸਿਆ ਵਿੱਚ ਵੱਲ ਦਵਾਇਆ। ਪਿਛਲੀਆਂ ਮੀਟਿੰਗਾਂ ਦੇ ਵਿੱਚ ਇਹ ਪਾਸ ਕੀਤਾ ਗਿਆ ਕਿ ਬੁਢਲਾਡਾ ਦੇ ਵਿੱਚ ਇਹ ਇੱਕ ਜੋ ਆਈਵੀਐਫ ਜੋ ਕੈਂਪ ਹੈ, ਉਹ ਲਗਾਇਆ ਜਾਵੇ। ਇਸ ਮੰਤਵ ਦੀ ਪ੍ਰਾਪਤੀ ਲਈ ਸੰਸਥਾ ਦੇ ਮੈਂਬਰਾਂ ਨੇ ਨਨਹੇ ਕਦਮ ਆਈਵੀਐਫ ਸੈਂਟਰ ਸਰਸਾ ਵਾਲਿਆਂ ਨਾਲ ਕੰਟੈਕਟ ਕੀਤਾ ਤੇ ਸੈਂਟਰ ਵਾਲਿਆਂ ਨੇ ਵੀ ਇੱਕਦਮ ਇਸ ਕੈਂਪ ਦੇ ਲਈ ਜੋ ਹਾਂ ਕੀਤੀ। ਅੱਜ ਇਹ ਕੈਂਪ ਬੁਢਲਾਡਾ ਦੇ ਵਿੱਚ 13 ਅਪ੍ਰੈਲ 2025 ਨੂੰ ਲੱਗ ਰਿਹਾ ਹੈ। ਲਗਭਗ 100 ਦੇ ਕਰੀਬ ਜੋ ਨੇ ਰਜਿਸਟ੍ਰੇਸ਼ਨ ਹੋਈ ਹੈ, 80-85 ਦੇ ਕਰੀਬ ਜੋ ਪੇਸ਼ੈਂਟ ਨੇ ਉਹ ਆ ਚੁੱਕੇ ਨੇ। ਉਮੀਦ ਕਰਦੇ ਹਾਂ ਹਰ ਪੇਸ਼ੈਂਟ ਜੋ ਪ੍ਰੋਪਰ ਜਾਣਕਾਰੀ ਹੈ ਇਸ ਕੈਂਪ ਚੋਂ ਲੈ ਕੇ ਜਾਏਗਾ ਅਤੇ ਇਹ ਉਮੀਦ ਕਰਦੇ ਹਾਂ ਕਿ ਜੋ ਘਰ ਇਹਨਾਂ ਨੰਨੇ ਮੰਨੇ ਬੱਚਿਆਂ ਦੀਆਂ ਕਿਲਕਾਰੀਆਂ ਤੋਂ ਵਾਂਝੇ ਹਨ, ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਜੋ ਨੰਨੇ ਬੱਚੇ, ਨੰਨੇ ਮੰਨੇ ਬੱਚਿਆਂ ਦੀਆਂ ਕਿਲਕਾਰੀਆਂ ਜਲਦ ਵੱਜਣਗੀਆਂ ਤੇ ਭਾਰਤ ਵਿਕਾਸ ਪ੍ਰੀਸ਼ਦ ਦਾ ਜੋ ਇਹ ਕੈਂਪ ਹੈ ਉਹ ਸਫਲ ਰਹੇਗਾ। ਮੈਂ ਸਮੁੱਚੇ ਅਹੁਦੇਦਾਰਾਂ ਵੱਲੋਂ, ਮੈਂਬਰਾਂ ਵੱਲੋਂ ਇਹ ਭਰੋਸਾ ਦਿਵਾਨਾ ਕਿ ਭਾਰਤ ਵਿਕਾਸ ਪ੍ਰੀਸ਼ਦ ਨੂੰ ਜੇ ਦੁਬਾਰਾ ਵੀ ਇਸ ਕੰਮ ਦੀ ਜਾਣਕਾਰੀ ਹਿੱਤ ਕੈਂਪ ਲਗਵਾਉਣਾ ਪਿਆ ਤਾਂ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜੇਗੀ ਨਹੀਂ। ਹਮੇਸ਼ਾ ਸੋਸ਼ਲ ਕੰਮਾਂ ਦੇ ਵਿੱਚ ਅੱਗੇ ਰਹਿਣ ਦੀ ਕੋਸ਼ਿਸ਼ ਕੀਤੀ ਹੈ ਅਤੇ ਅਗਾਂਹ ਨੂੰ ਵੀ ਜੋ ਹੈ ਕੋਸ਼ਿਸ਼ ਕਰਦੇ ਰਹਾਂਗੇ। ਇਹੀ ਮੈਂ ਸ਼ਹਿਰ ਨਿਵਾਸੀਆਂ ਨੂੰ ਭਰੋਸਾ ਦਿਵਾਨਾ। ਬਹੁਤ ਬਹੁਤ ਧੰਨਵਾਦ ਸਮੁੱਚੀ ਪੱਤਰਕਾਰ ਟੀਮ ਦਾ, ਮੀਡੀਆ ਟੀਮ ਦਾ ਜੋ ਇੱਥੇ ਆਏ ਹੋਏ ਨੇ। ਜੈ ਭਾਰਤ ਮਾਂ, ਜੈ ਭਾਰਤ ਮਾਂ, ਜੈ ਭਾਰਤ ਮਾਂ।
नमस्कार, मैं हूं अमर सिंह ज्यानी, एडमिनिस्ट्रेटिव, नन्हे कदम आईवीएफ सेंटर सिरसा की तरफ से। सबसे पहले हम यहाँ जो कैंप लगाया जा रहा है, इसका हमारा उद्देश्य है कि जो निसंतान दंपति है, उनको किस तरह से काउंसलिंग की जाए, किस तरह से उनको बताया जाए कि किस तरह से संतान प्राप्ति की जा सकती है, उसके लिए किस तरह का ट्रीटमेंट ज़रूरी है, ये हम सब यहाँ से काउंसलिंग कर रहे हैं। और सेकंड, सबसे पहले यहाँ बुढलाडा पहुँचने पर जिस प्रकार से जो भारत विकास परिषद के जो प्रधान है अमित जी जिंदल है, और एडवोकेट सुशील जी गर्ग जो सचिव और इसके साथ साथ जो कैशियर है सतीश सिंगला जी, इन्होंने जितने हमारे यहाँ आवभगत किए और जिस प्रकार की यहाँ सुविधा मुहैया कराई है, उनके लिए हम तहे दिल से आभार व्यक्त करते हैं। ना केवल तीनों के, बाकी जो सदस्य है, जो भारत विकास परिषद के सदस्य है, मैं तो कहूँगा सदस्य नहीं, वो समाज सेवी है, उन सब का हम तहे दिल से मेरी यूनिट की तरफ से मैं धन्यवाद करता हूँ, आभार प्रकट करता हूँ। मैं ये भी बताना चाहता हूँ कि इससे पहले हम करीबन राजस्थान, हरियाणा, पंजाब के आसपास अलग अलग शहरों में, बड़े बड़े शहरों में हम ये कैंप आयोजित कर चुके हैं, सैकड़ों कैंप आयोजित कर चुके हैं। लेकिन जिस प्रकार की सुविधा इन्होंने यहाँ पे मुहैया कराई है, जिनका सहयोग भारत विकास परिषद ने दिया है, वो हमें हमेशा याद रहेगा। इसके लिए हम तहे दिल से एक बार फिर मैं धन्यवाद करता हूँ।